ਪੰਥਕ ਧਿਰਾਂ ਵੱਲੋਂ ਅਕਸਰ ਇਹ ਸਵਾਲ ਖੜ੍ਹਾ ਕੀਤਾ ਜਾ ਰਿਹਾ ਹੈ ਕਿ ਬੜੇ ਸ਼ਾਸਨ ਤਰੀਕੇ ਨਾਲ ਗੁਰੂ ਘਰਾਂ ਦੇ ਪ੍ਰਬੰਧਨ 'ਚ, ਸਿੱਖ ਸੰਸਥਾਵਾਂ ਦੇ ਅੰਦਰੂਨੀ ਕਾਰਜ ਵਿਧਾ ਦੇ ਵਿੱਚ ਤੇ ਸਾਡੀਆਂ ਇਤਿਹਾਸਕ ਗ੍ਰੰਥਾਂ, ਗੁਟਕਾ ਸਾਹਿਬ, ਉਹਨਾਂ ਸਾਰਿਆਂ ਦੇ ਵਿੱਚ ਵੀ ਬੜੀ ਸ਼ਾਸਨ ਇਤਿਹਾਸ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ। ਕਿ ਉਹ ਕਹਿੰਦੇ ਕਿ ਜਿਨ੍ਹਾਂ ਕੋਲ ਪੁਰਾਤਨ ਗੁਟਕਾ ਸਾਹਿਬ ਪਏ ਨੇ ਤੇ ਜਾਂ ਜਿਹੜੇ ਨਵੇਂ ਛਪ ਕੇ ਆ ਰਹੇ ਨੇ ਜਾਂ ਹੋਰਨਾਂ ਸੂਬਿਆਂ 'ਚ ਜੋ ਕੁਛ ਗੁਰੂ ਸਾਹਿਬ ਨਾਲ ਸੰਬੰਧਿਤ ਇਤਿਹਾਸਕ ਛਪ ਕੇ ਆ ਰਿਹਾ, ਉਹ 'ਚ ਬੜੀ ਸ਼ਾਸਨ ਮਿਲਾਵਟ ਹੋ ਰਹੀ ਹੈ। ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੀ, ਹੋਰ ਪੰਥਕ ਧਿਰਾਂ ਵੀ, ਸਮੇਂ-ਸਮੇਂ ਸਿੱਖ ਸੰਸਥਾਵਾਂ ਵੀ, ਸਿੱਖ ਸੰਪਰਦਾਵਾਂ ਵੀ ਫਿਕਰ ਪ੍ਰਗਟਾਉਂਦੀਆਂ ਰਹਿੰਦੀਆਂ ਨੇ। ਪਰ ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਹੋਰ ਖਤਰਨਾਕ ਪੱਖ ਉੱਭਰ ਕੇ ਸਾਹਮਣੇ ਆਇਆ। ਜਿਹੜੀਆਂ ਸੋਸ਼ਲ ਸਾਈਟਸ ਨੇ, ਸੋਸ਼ਲ ਚੈਨਲਸ ਨੇ, ਵੱਖੋ-ਵੱਖ ਵੈਬਸਾਈਟਸ ਨੇ, ਜਿਹੜੀਆਂ ਗੁਰਬਾਣੀ ਜਾਂ ਗੁਰਬਾਣੀ ਦੇ ਸਿਧਾਂਤ ਜਾਂ ਗੁਰੂ ਸਾਹਿਬ ਦੇ ਇਤਿਹਾਸ, ਸਿੱਖੀ ਦੇ ਇਤਿਹਾਸ, ਉਹਨੂੰ ਲੈ ਕੇ ਆਪਣਾ ਪ੍ਰਚਾਰ ਕਰਦੀਆਂ ਨੇ ਕਿ ਦੇਖੋ ਜੀ, ਅਸੀਂ ਤਾਂ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਹਾਂ, ਸਿੱਖ ਇਤਿਹਾਸ ਦਾ, ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਹਾਂ। ਕਹਿੰਦੇ ਉਹਦੇ ਵਿੱਚ ਵੀ ਬਹੁਤ ਕੁਝ ਗਲਤ ਪਿਆ। ਮਤਲਬ ਗਲਤ ਤੋਂ ਭਾਵ ਉਸ ਇਤਿਹਾਸ ਨੂੰ ਸੱਚ ਤੇ ਸਹੀ ਰੂਪ 'ਚ ਦਿਖਾਉਣ ਦੀ ਬਜਾਏ ਉਹ 'ਚ ਮਿਲਾਵਟ ਹੈ। ਉਹ ਹੁਣ ਅਣਗਹਿਲੀ ਕਰਕੇ, ਉਹ ਸਾਜ਼ਿਸ਼ ਕਰਕੇ, ਇਹ ਵੀ ਜਾਂਚ ਦਾ ਵਿਸ਼ਾ ਹੈ। ਇਸ ਤੋਂ ਅੱਗੇ ਹੁਣ ਆ ਗਈ ਏ ਆਈ ਆਈ। ਏ ਆਈ ਤੋਂ ਬਾਅਦ ਕਹਿੰਦੇ ਸਥਿਤੀ ਇੰਨੀ ਫਿਕਰਮੰਦੀ ਵਾਲੀ ਹੋ ਗਈ ਕਿ ਏ ਆਈ ਟੂਲਸ ਰਾਹੀਂ ਗੁਰਬਾਣੀ ਬਾਰੇ ਗਲਤ ਜਾਣਕਾਰੀ ਜਨਤਕ ਕੀਤੀ ਜਾ ਰਹੀ ਹੈ। ਉਹਦੀਆਂ ਜਿੰਨੇ ਵੀ ਵਿਧਾਵਾਂ ਨੇ ਵੱਖੋ-ਵੱਖ, ਜਿੰਨੇ ਵੀ ਉਹਦੇ ਵੱਖੋ-ਵੱਖ ਟੂਲ ਨੇ, ਉਹਨਾਂ ਦੇ ਰਾਹੀਂ ਕਹਿੰਦੇ ਉਹ ਚਾਹੇ ਉਚਾਰਨ ਹੋਵੇ, ਚਾਹੇ ਉਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਦਾ ਹਵਾਲਾ ਹੋਵੇ, ਚਾਹੇ ਉਹਦਾ ਵਿਖਿਆਨ ਹੋਵੇ, ਹੈ ਨਾ, ਤੇ ਚਾਹੇ ਗੁਰੂ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਫਲਸਫਾ ਹੋਵੇ, ਏ ਆਈ ਉਹਦੇ ਵਿੱਚ ਵੀ ਅਧੂਰੀ, ਬਦਲੀ ਹੋਈ ਜਾਂ ਬੇਅਰਥ, ਸਹੀ ਅਰਥ ਨਹੀਂ ਉਹਦੇ, ਮਾਇਨੇ ਬਦਲ ਕੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਕਿੱਥੇ ਕਿੱਥੇ ਚੈੱਕ ਆਊਟ ਰੱਖਾਂਗੇ, ਕਿੱਥੇ ਕਿੱਥੇ ਨਜ਼ਰ ਰੱਖੀ ਜਾਊਗੀ? ਇਹ ਬਹੁਤ ਗੰਭੀਰ ਮਸਲਾ ਹੈ। ਸ਼੍ਰੋਮਣੀ ਕਮੇਟੀ ਨੂੰ ਇਸ ਟੈਕਨੋਲੋਜੀ ਦੇ ਹਾਣ ਦੇ ਹੋ ਕੇ ਉਹਨਾਂ ਚੀਜ਼ਾਂ ਦੇ ਉੱਤੇ ਬੈਨ ਲਾਉਣ ਲਈ ਕਾਰਵਾਈ ਜਿੱਥੇ ਕਰਨ ਦੀ ਲੋੜ ਹੈ, ਉੱਥੇ ਕਿਹੜੀਆਂ ਚੀਜ਼ਾਂ ਬਲੌਕ ਕਰਨੀਆਂ, ਕਿਵੇਂ ਬਲੌਕ ਕਰਨੀਆਂ, ਇਹਦੇ ਉੱਤੇ ਵੀ ਇਹ ਅਧਿਕਾਰ ਖੇਤਰ ਦਾ ਮਸਲਾ ਵੀ ਆਉਣਾ। ਜਾਗੀ ਹੈ, ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹਦੇ ਉੱਤੇ ਗੰਭੀਰਤਾ ਨਾਲ ਕੰਮ ਸ਼ੁਰੂ ਕੀਤਾ ਹੈ। ਵੱਖ-ਵੱਖ ਏ ਆਈ ਪਲੇਟਫਾਰਮਾਂ ਨੂੰ ਕਹਿੰਦੇ ਈਮੇਲ ਭੇਜ ਕੇ ਇਤਰਾਜ਼ ਪ੍ਰਗਟਾਇਆ, ਗਲਤ ਜਾਣਕਾਰੀ ਤੇ ਰੋਕ ਲਾਉਣ ਲਈ ਆਖਿਆ।
ਉਹ ਕਹਿੰਦੇ ਵੀ ਜਿੰਨੇ ਵੀ ਗੁਰਬਾਣੀ ਐਪਸ ਨੇ, ਉਹਨਾਂ 'ਚ ਗੁਰਬਾਣੀ ਦੀ ਗਲਤ ਪੇਸ਼ਕਾਰੀ ਕੀਤੀ ਜਾ ਰਹੀ ਹੈ ਤੇ ਹੁਣ ਇਹ ਨਕਲੀ ਜਿਹੜੀ ਆ ਇੰਟੈਲੀਜੈਂਸੀ ਆਈ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਇਹਦੇ ਰਾਹੀਂ ਵੀ ਵੱਖੋ ਵੱਖ ਮੰਚਾਂ ਤੋਂ ਜਿਹੜੀ ਇਹਨਾਂ ਦੀ ਗੁਰਬਾਣੀ ਦਾ, ਸਿੱਖ ਇਤਿਹਾਸ ਦਾ, ਗੁਰਮਤਿ ਬਾਰੇ ਬਹੁਤ ਕੁਝ ਗਲਤ ਬਿਆਨਿਆ ਜਾ ਰਿਹਾ। ਉਹ ਕਹਿੰਦੇ ਚਾਹੇ ਚੈਟ ਜੀਪੀਟੀ ਹੋਵੇ, ਚਾਹੇ ਡੀਪਸੀਕ ਹੋਵੇ, ਚਾਹੇ ਹੈਂ ਜੈਮਨੀ ਹੋਵੇ, ਹੈ ਨਾ, ਚਾਹੇ ਮਤਲਬ ਕਿ ਗੂਗਲ ਹੋਵੇ, ਮੈਟਾ ਹੋਵੇ, ਵੀਓ ਹੋਵੇ, ਹੈ ਨਾ, ਕਨਵੇ ਹੋਵੇ, ਪਿਕਟੋਰੀ ਹੋਵੇ, ਹੈਂ ਜਾਂ ਡੈਲੀ ਹੋਵੇ, ਜਿੰਨੀਆਂ ਵੀ ਉਹ ਲਗਭਗ ਇਹਨਾਂ ਸਾਰਿਆਂ ਦੇ ਪ੍ਰਬੰਧਕਾਂ ਨੂੰ, ਜਿੰਨੀਆਂ ਵੀ ਏਆਈ ਨਾਲ ਜੁੜੀਆਂ ਇਹ ਸਾਰੇ ਟੂਲਸ ਨੇ ਜਾਂ ਇਹ ਇਹ ਸਾਰੇ ਪ੍ਰਬੰਧਨ ਰਾਹੀਂ ਜਿਹੜੇ ਏਆਈ ਦੇ ਰਾਹੀਂ ਚੱਲਦਾ, ਚੈਟ ਜੀਪੀਟੀ ਵਰਗੇ ਜਿਹੜੇ ਬਹੁਤ ਮਸ਼ਹੂਰ ਹੋ ਰਹੇ ਨੇ, ਉਹ ਸਾਰੇ ਹੁਣ ਉਹਨਾਂ ਸਾਰਿਆਂ ਦੇ ਪ੍ਰਬੰਧਕਾਂ ਨੂੰ, ਸੰਬੰਧਿਤ ਧਿਰਾਂ ਨੂੰ ਈਮੇਲ ਭੇਜੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਤੇ ਉਹਨਾਂ ਨੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਭਾਈ ਸਿੱਧੇ ਰੂਪ 'ਚ ਅਧਿਕਾਰਕ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ, ਸਿੱਖ ਸੰਪਰਦਾਵਾਂ ਵੱਲੋਂ, ਤਖਤ ਸਾਹਿਬਾਨਾਂ ਵੱਲੋਂ ਜੋ ਗੁਰਬਾਣੀ ਉਪਲਬਧ ਹੈ, ਜੋ ਬਾਣੀ ਉਪਲਬਧ ਹੈ, ਜੋ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਵਾਲੇ ਨਾਲ ਉਹ ਉਸ ਪ੍ਰਕਿਰਿਆ ਦੇ ਰੂਪ 'ਚ ਸਹੀ ਥਾਂ ਤੋਂ ਜਾਣਕਾਰੀ ਉਪਲਬਧ ਹੈ, ਉਸੇ ਨੂੰ ਲੈ ਕੇ ਅੱਗੇ ਵਧੋ। ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਗੁਟਕਾ ਸਾਹਿਬ ਦੇ ਉੱਤੇ, ਉਹਨਾਂ ਦੇ ਉੱਤੇ ਆ ਕੇ ਭਰੋਸਾ ਕਰਾਓ। ਜੇਕਰ ਤੁਸੀਂ ਇਹਨਾਂ ਵੈਬਸਾਈਟਾਂ ਦੇ ਉੱਤੇ, ਇਹਨਾਂ ਚੈਨਲਾਂ ਦੇ ਉੱਤੇ, ਇਹਨਾਂ ਸੋਸ਼ਲ ਸਾਈਟ ਦੇ ਉੱਤੇ ਜਾਂ ਏਆਈ ਦੇ ਉੱਤੇ ਚਲੇ ਗਏ ਤਾਂ ਇਹ ਅਰਥ ਬਦਲ ਕੇ ਰੱਖ ਦੇਣਗੇ ਤੇ ਇਹ ਬਦਲੇ ਜਾ ਰਹੇ ਨੇ। ਇਹਦੇ ਲਈ ਉਹ ਕਹਿੰਦੇ ਜੀ ਗ੍ਰਹਿ ਮੰਤਰੀ ਤੱਕ ਪਹੁੰਚ ਕੀਤੀ ਹੈ ਉਹਨਾਂ ਨੇ, ਮਤਲਬ ਬਕਾਇਦਾ ਤੌਰ ਤੇ ਕਹਿੰਦੇ ਇਹਦੇ ਲਈ ਅਸੀਂ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ, ਗ੍ਰਹਿ ਮੰਤਰੀ ਨੂੰ ਮਸਲੇ ਦੀ ਗੰਭੀਰਤਾ ਦਿਖਾਉਣ ਦੀ ਅਪੀਲ ਕਰਦੇ ਹਾਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਚਿੱਠੀ ਵੀ ਪਾਈ ਹੈ। ਸੋ ਦੇਖਦੇ ਹਾਂ, ਇਹ ਬਹੁਤ ਗੰਭੀਰ ਪਹਿਲੂ ਹੈ, ਇਹਦੇ ਉੱਤੇ ਸੱਚਮੁੱਚ ਨਿੱਠ ਕੇ ਕੰਮ ਕਰਨ ਦੀ ਲੋੜ ਹੈ।